ਘੰਟਾ ਜਿਹਾ ਹੋ ਗਿਆ। ਚੱਲ
ਆ ਤੂੰ ਕਿੱਧਰੋਂ ਤੁਰਿਆ ਆਉਣਾ ਬਾਈ?
ਇਧਰੋਂ ਭਾਬੀ।
ਇੱਧਰ ਕੀ ਕਰਨ ਗਿਆ ਤੂੰ?
ਉਹ ਲੈਟਰਿੰਗ ਗਿਆ ਸੀ ਮੈਂ ਤਾਂ।
ਬੇ ਬੇੜਾ ਬਹਿ ਜੇ ਤੁਹਾਡਾ, ਪਾਤਾ ਸਬਜ਼ੀ 'ਚ ਗੰਦ। ਆ ਸਬਜ਼ੀ ਅਸੀਂ ਘਰੇ ਖਾਣੀ ਹੁੰਦੀ ਆ।
ਉਹ ਭਾਬੀ ਰੇਹ ਪਾਇਆ ਦੇਸੀ, ਤੈਨੂੰ ਕੀ ਪਤਾ?
ਬੇ ਇਸ 'ਚ ਤਾਂ ਅਸੀਂ ਉਹੀ ਰੇ ਸਪਰੇ ਨਹੀਂ ਪਾਉਂਦੇ ਹੈਗੇ।
ਓਏ ਭਾਬੀ ਵਧੀਆ ਸਬਜ਼ੀ ਹੋ ਜਾਂਦੀ ਨਾਲੇ ਖਾਣ ਵਾਲੀ ਹੁੰਦੀ
ਵੀ ਘਰੇ ਖਾਣੀ ਹੁੰਦੀ ਆ। ਤੁਹਾਨੂੰ ਉੱਪਰ ਫਲੈਸ਼ ਦਿੱਤੀ ਹੋਈ ਆ ਚੰਗੀ ਭਲੀ, ਉੱਥੇ ਮਰਿਆ ਕਰੋ, ਜਾਇਆ ਕਰੋ।
ਬਾਈ। ਆ ਆਪਾਂ ਤਾਂ ਨਹੀਂ ਬੈਠੇ ਇਹਨਾਂ ਤੋਂ ਪਲੱਸ ਪਲੱਸ ਤੋਂ, ਆਪਾਂ ਤਾਂ ਖੁੱਲੇ ਬਹਿਣੇ ਆ।
ਨਹੀਂ ਬੈਠਿਆ ਜਾਂਦਾ, ਮੇਰੀ ਗੱਲ ਸੁਣ ਲੈ, ਜੇ ਨਹੀਂ ਬੈਠਿਆ ਜਾਂਦਾ ਨਾ ਚੁਬਾਰਾ ਖਾਲੀ ਕਰ ਦੋ।
ਹਾਂ, ਐ ਕਿਵੇਂ ਕਰਦੀ ਐ? ਕਿਰਾਇਆ ਦਿੱਤਾ ਸੀ ਨੇ।
ਫਿਰ ਕਿਰਾਇਆ ਦਿੱਤਾ ਸਾਨ ਕੀਤਾ ਰਹਿੰਦੇ ਨਹੀਂ।
ਲੈ ਐ ਤੂੰ ਤਾਂ ਕਹਿੰਦੇ ਕਿ ਵੀ ਚੱਕ ਕੇ ਐ ਕਹਦੋ ਵੀ ਕੱਲ ਉੱਥੇ ਬਹਿ ਜਾਓ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਨਾਲੇ ਆਪਦੇ ਉਹ ਦੋ ਚੇਲਿਆਂ ਨੂੰ ਦੱਸਦੀ, ਚੁਬਾਰੇ ਦਾ ਕਿਰਾਇਆ ਦਿੱਤਾ, ਚੁਬਾਰੇ ਤੱਕ ਸੀਮਿਤ ਰਹੋ। ਜੇ ਮੇਰੇ ਖੇਤਾਂ 'ਚ ਫਿਰਿਆ ਲੱਤਾਂ ਵੱਢ ਦੂੰ ਕੱਲੇ ਕੱਲੇ ਦੀਆਂ।
ਮੇਰੀ ਗੱਲ ਸੁਣ ਲਓ ਭਾਬੀ, ਜਾਂ ਤਾਂ ਤੇ ਪਾਣੀ ਪੂਣੀ ਛੱਡ ਲਿਆ ਕਰੋ। ਮੈਂ ਐਂ ਕਿਸੀ ਕਰਕੇ ਆਇਆ
ਫਿਰ ਠੇਕਾ ਮੈਨੂੰ।
ਠੇਕਾ ਨਾਲੇ ਹੋਰ।
ਉੱਪਰ ਮਰਿਆ ਕਰੋ, ਜਾਇਆ ਕਰੋ, ਜਾਂ ਦਫਾ ਹੋ ਜਾ ਇੱਥੋਂ।
ਉੱਪਰ ਗੰਦ ਪਤਾ ਕਿੰਨਾ ਪਾ ਰੱਖਿਆ, ਲੈਟਰੀਆਂ ਭਰ ਰੱਖੀਆਂ ਨੇ ਸਾਨੂੰ। ਲੈ ਸੋਨੇ
ਪਾਇਆ ਕਿੰਨੇ ਆ? ਤੁਸੀਂ ਹੀ ਆ ਤਿੰਨ ਜਣੇ, ਅਸੀਂ ਤਾਂ ਚੜਦੇ ਨਹੀਂ ਉੱਤੇ।
ਆਹੋ ਅਸੀਂ ਚੜਦੇ। ਅੱਛਾ ਅਸੀਂ ਦੋ ਜਾਣੀ ਭਰਤੀ ਹੈ, ਕਮਾਲ ਦੀ ਗੱਲ ਹੈ।
ਮੈਂ ਜਾ ਹੋਰ ਤੋਂ ਦਿਮਾਗ ਖਰਾਬ ਕਰਕੇ ਰੱਖਤਾ ਮੇਰਾ।
ਉਹੀ ਕੰਮ ਕੰਮ ਤੇ ਨਹੀਂ ਕਰਦੀ।
ਪੰਦਰਾਂ ਸੌ ਰੁਪਈਆ ਦਿੰਦੇ ਆ, ਜਲੂਸ ਕੱਢਣਾ ਸ਼ੁਰੂ ਕਰਤਾ।
ਪੰਦਰਾਂ ਸੌ ਦਿੰਦੇ ਅਸੀਂ, ਕਿੱਥੇ ਮਰਜੀ ਬੈਠੀਏ।
ਬੈਠ ਦੁਬਾਰਾ, ਆ ਦੁਬਾਰਾ ਬੈਠ ਕੇ ਦਿਖਾਈ ਮੈਨੂੰ।
ਲੈ ਬੈਠਾ ਬੈਠਾ
ਆਈ ਮੜ ਜਾ, ਤੈਨੂੰ ਮੈਂ ਦੱਸਦੀ ਆ ਪਤਾ।
ਬੈਠਾ
ਵਗ ਜਾ ਤੋਂ ਬਸਰਮ ਜਾਤ।
ਆ ਜਾਂਦੇ ਚੱਕ ਕੇ।